ਸੋ ਦਰਸ਼ਕੋ, ਸਾਡੇ ਨਾਲ ਜ਼ੋਨ ਕੋਕਰੀ ਕਲਾਂ ਤੋਂ ਹਰਜਿੰਦਰ ਸਿੰਘ ਕੋਕਰੀ ਕਲਾਂ, ਜਿਨ੍ਹਾਂ ਨੇ ਆਮ ਆਦਮੀ ਪਾਰਟੀ ਦੀ ਸੀਟ ਹੈ ਜਿਹੜੀ ਬਲਾਕ ਸੰਮਤੀ ਦੀ ਜਿੱਤ ਕੇ ਜਿਹੜੀ ਆਮ ਆਦਮੀ ਪਾਰਟੀ ਦੀ ਝੋਲੀ ਪਾਈ ਹੈ, ਵਿਧਾਇਕ ਸਾਹਿਬ ਦੀ ਝੋਲੀ ਪਾਈ ਹੈ। ਕੋਕਰੀ ਕਲਾਂ ਜ਼ੋਨ ਤੋਂ ਵੀ ਪਹੁੰਚੇ ਹੈ ਹਰਜਿੰਦਰ ਜੀ, ਜਿੱਤ ਕੇ ਪਹੁੰਚੇ ਹੈ। ਲਗਾਤਾਰ ਮਠਿਆਈ, ਅੱਜ ਵਿਆਹ ਵਾਲਾ ਮਾਹੌਲ ਹੈ ਆਮ ਆਦਮੀ ਪਾਰਟੀ ਦੇ ਦਫ਼ਤਰ, ਕੀ ਕਹਿਣਾ ਚਾਹੁੰਦੇ ਹੋ?
ਇਹਦੇ ਵਿੱਚ ਕੋਈ ਸ਼ੱਕ ਨਹੀਂ, ਅੱਜ ਸਾਡੇ ਨਿਹਾਲ ਸਿੰਘ ਵਾਲਾ ਆਮ ਆਦਮੀ ਪਾਰਟੀ ਦਫ਼ਤਰ ਵਿੱਚ ਬਿਲਕੁਲ ਵਿਆਹ ਵਰਗਾ ਮਾਹੌਲ ਆ, ਕਿਉਂਕਿ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਬਹੁਤ ਵੱਡੀ ਪੱਧਰ ਤੇ ਅਸੀਂ ਜਿੱਤੇ ਆ। ਪ੍ਰਮਾਤਮਾ ਨੇ ਕਿਰਪਾ ਕੀਤੀ ਆ, ਹਲਕੇ ਦੇ ਲੋਕਾਂ ਨੇ ਸਾਡੇ ਤੇ ਮੁੜ ਫਿਰ ਭਰੋਸਾ ਜਤਾਇਆ, ਸਾਨੂੰ ਬੜਾ ਵੱਡਾ ਸਮਰਥਨ ਦਿੱਤਾ। ਸੋ ਮੈਂ ਸਾਡੇ ਜਿਹੜੇ ਹਰਜਿੰਦਰ ਸਿੰਘ ਜੀ, ਮੈਂ ਇਹਨਾਂ ਨੂੰ ਜਿੰਦਰ ਕਹਿੰਦਾ ਹੁੰਦਾ, ਇਹ ਕੋਕਰੀ ਕਲਾਂ ਜ਼ੋਨ ਤੋਂ ਬਲਾਕ ਸੰਮਤੀ ਦੀ ਚੋਣ ਜਿੱਤੇ ਨੇ। ਸਾਡੇ ਸੁਖਦੇਵ ਸਿੰਘ ਜੀ ਮਿਆਣਾ ਜੀ, ਜਿਹੜੇ ਕਿ ਜ਼ਿਲ੍ਹਾ ਪ੍ਰੀਸ਼ਦ ਦੀ ਚੋਣ ਜਿੱਤੇ ਨੇ, ਮੈਂ ਇਹਨਾਂ ਨੂੰ ਤੇ ਇਹਨਾਂ ਦੀ ਸਮੁੱਚੀ ਟੀਮ ਨੂੰ, ਸਾਡੇ ਖੜੇ ਨੇ ਲੈਟ ਸਾਹਿਬ ਤੇ ਇਹਨਾਂ ਦੇ ਸਾਰੇ ਸਾਥੀ, ਸਰਪੰਚ ਸਾਹਿਬ ਸਰਦਾਰ ਬਲਜਿੰਦਰ ਸਿੰਘ ਕਲੀਚਾਲ, ਬਿੱਟੂ ਜੀ ਕਲੀਚਾਲ, ਇਹਨਾਂ ਦੀ ਸਾਰੀ ਟੀਮ, ਇਹਨਾਂ ਸਾਰਿਆਂ ਨੂੰ ਮੈਂ ਬਹੁਤ ਬਹੁਤ ਵਧਾਈ ਦਿੰਦਾ, ਕਿਉਂਕਿ ਇਲੈਕਸ਼ਨ ਲੜਨਾ ਕੋਈ ਸੌਖੀ ਗੱਲ ਨਹੀਂ ਹੁੰਦੀ ਔਰ ਸਾਫ਼ ਸੁਥਰੀ ਇਲੈਕਸ਼ਨ ਲੜਨਾ ਬਹੁਤ ਔਖਾ ਤੇ ਵੱਡਾ ਕੰਮ ਹੁੰਦਾ। ਕਿਤੇ ਅਸੀਂ ਕਾਗਜ਼ ਨਹੀਂ ਚੁਕਵਾਏ, ਕਦੇ ਕਿਸੇ ਅਸੀਂ ਧੱਕਾ ਨਹੀਂ ਕੀਤਾ, ਗਿਣਤੀ ਧੱਕਾ ਨਹੀਂ ਕੀਤਾ ਔਰ ਹਲਕਾ ਨਿਹਾਲ ਸਿੰਘ ਵਾਲਾ ਦੇ ਵਿੱਚ ਹਮੇਸ਼ਾ ਹੀ ਬਹੁਤ ਸਾਫ਼ ਸੁਥਰੀ ਅਸੀਂ ਇਲੈਕਸ਼ਨ ਕਰਵਾਉਂਦੇ ਆ, ਕੋਈ ਧੱਕਾ ਨਹੀਂ ਕਰਦੇ। ਪਰਮਾਤਮਾ ਦੀ ਕਿਰਪਾ ਨਾਲ, ਲੋਕਾਂ ਦੇ ਸਹਿਯੋਗ ਨਾਲ ਅਸੀਂ ਬਹੁਤ ਵਧੀਆ ਸਮਰਥਨ ਦੇ ਨਾਲ ਜਿੱਤ ਹਾਸਲ ਵੀ ਕਰਦੇ ਹਾਂ।
ਜੀ, ਕੋਕਰੀ ਕਲਾਂ ਦੇ ਵਿੱਚ ਕਹਿੰਦੇ ਹੁੰਦੇ ਨਾ, ਕੁਝ ਪਲ ਹੈ ਜਿਹੜੀ ਆ, ਕੁਝ ਤਸਵੀਰਾਂ ਯਾਦਗਾਰ ਬਣ ਜਾਂਦੀਆਂ। ਕੋਕਰੀ ਕਲਾਂ 'ਚ ਤੁਸੀਂ ਇੱਕ ਜਿਹੜੀ ਤਸਵੀਰ ਬਾਂਹ ਫੜ ਕੇ ਹਰਜਿੰਦਰ ਦੀ ਤੇ ਤੁਸੀਂ ਖੜੀ ਕੀਤੀ ਸੀਗੀ, ਉਹ ਇੱਕ ਯਾਦਗਾਰ ਬਣ ਗਈ। ਉਹ ਬੜੀ ਲੋਕਾਂ ਨੇ ਪਸੰਦ ਵੀ ਕੀਤੀ, ਕਮੈਂਟ ਵੀ ਉਹਦੇ ਤੇ ਬਹੁਤ ਵਧੀਆ ਆਏ। ਤੇ ਇਹ ਲੱਗਦਾ ਵੀ ਇਹ ਬਾਂਹ ਜਿਹੜੀ ਹੁਣ ਅੱਗੇ ਵੀ ਇਸੇ ਤਰ੍ਹਾਂ ਫੜੀ ਰੱਖੋਗੇ?
ਉਹਦੇ ਤਾਂ ਨਾ ਇੱਕ ਦੱਸਿਆ ਸੀ, ਬਾਂਹ ਤਾਂ ਬਹੁਤ ਚਿਰ ਪਹਿਲਾਂ ਦੀ ਫੜੀ 2014 ਦੀ।
ਫੜੀ ਹੋਈ ਹੈ। ਜੀ, ਜੀ, ਜੀ।
ਹਾਂ।
ਸੋ ਹਰਜਿੰਦਰ ਜੀ, ਕਿਵੇਂ ਖੁਸ਼ੀ ਮਹਿਸੂਸ ਹੋ ਰਹੀ ਹੈ? ਜਿਵੇਂ ਐਮਐਲਏ ਸਾਹਿਬ ਨੇ ਬਾਂਹ ਫੜੀ ਸੀ ਤੇ ਹੁਣ ਜਿੱਤ ਕੇ ਤੁਸੀਂ ਉਹ ਸੀਟ ਉਹਨਾਂ ਦੀ ਝੋਲੀ ਪਾਈ ਹੈ ਤੇ ਹੁਣ ਅੱਗੇ ਦਾ ਸਫ਼ਰ ਹੈ, ਬਹੁਤ ਜ਼ਿੰਮੇਵਾਰੀ ਵੱਧ ਗਈ ਹੈ।
ਪਹਿਲਾਂ ਤਾਂ ਸਭ ਤੋਂ ਪਹਿਲਾਂ ਤੁਹਾਡਾ ਇੱਥੇ ਪਹੁੰਚਣ ਤੇ ਧੰਨਵਾਦ ਕਰਦੇ ਹਾਂ ਜੀ। ਖੁਸ਼ੀ ਤਾਂ ਵੇਖੋ ਜੀ ਬਹੁਤ ਹੈ, ਇੰਨੇ ਲਗਾਤਾਰ ਅਸੀਂ ਬਹੁਤ 10-15 ਦਿਨਾਂ ਦੀ ਸਾਡੀ ਮਿਹਨਤ ਸੀ, ਉਹਨੂੰ ਸਾਡਾ ਗੁਰੂ ਮਹਾਰਾਜ ਨੇ ਰੰਗ ਭਾਗ ਲਾਏ ਆ। ਅਸੀਂ ਜਦੋਂ ਤੁਸੀਂ ਪਹਿਲੀ ਵਾਰ ਪਿੰਡ ਆਏ ਸੀ, ਤੁਹਾਨੂੰ ਉਦੋਂ ਹੀ ਦੱਸਿਆ ਸੀ, ਅਸੀਂ ਵਿਕਾਸ ਦੇ ਨਾਂ ਤੇ ਜਿਹੜੀ ਵੋਟ ਮੰਗੀ ਆ। ਐਮਐਲਏ ਸਾਹਿਬ ਆਏ ਸੀ, ਉਹਨਾਂ ਦੇ ਇਹਨੂੰ ਦੱਸਿਆ ਵੀ ਘੱਟ ਤੋਂ ਘੱਟ ਅਸੀਂ 1.5 ਕਰੋੜ ਆਪਦੇ ਪਿੰਡ ਵਾਸਤੇ ਐਮਐਲਏ ਸਾਹਿਬ ਨੇ ਸਾਨੂੰ ਗ੍ਰਾਂਟ ਦੇ ਦਿੱਤੀ ਹੈ, ਉਹਦੇ ਆਧਾਰ ਤੇ ਅਸੀਂ ਵੋਟਾਂ ਮੰਗੀਆਂ ਲੋਕਾਂ ਤੋਂ ਤੇ ਉਹਦਾ ਫਤਵਾ ਜਿਹੜਾ ਲੋਕਾਂ ਨੇ ਸਾਨੂੰ ਦਿੱਤਾ।
ਤੇ ਜ਼ਿੰਮੇਵਾਰੀ ਹੋਰ ਜਿਹੜੀ ਵੱਧ ਗਈ ਹੈ, ਹਨਾ?
ਜ਼ਿੰਮੇਵਾਰੀ ਤਾਂ ਦੇਖੋ ਜੀ, ਪਹਿਲਾਂ ਵੀ ਲੋਕਾਂ ਦੇ ਕੰਮਾਂ ਤੋਂ ਕਿਤੇ ਪਿੱਛੇ ਨਹੀਂ ਹਟੇ ਸੀ ਤੇ ਹੁਣ ਜ਼ਿੰਮੇਵਾਰੀ ਵਧਣ ਤੇ ਇਹ ਆ ਵੀ ਦਿਨ ਵਧਾਵਾਂਗੇ, ਘੰਟੇ ਵਧਾਵਾਂਗੇ ਆਪਦੇ ਕੰਮ ਦੇ ਜਿਹੜੇ ਹੈਗੇ ਆ ਵੀ ਲੋਕਾਂ 'ਚ ਵਿਚਰਨ ਦੇ, ਹਨੇਰੇ ਸਵੇਰੇ ਜਦੋਂ ਆਵਾਜ਼ ਮਾਰਨ ਹਾਜ਼ਰ ਆ ਜੀ।
ਹੁਣ ਅਗਲਾ ਜਿਹੜਾ ਕਿਲ੍ਹਾ ਹੈ 2027 ਦਾ, ਉਹ ਵੀ ਇਸੇ ਤਰ੍ਹਾਂ ਫਤਿਹ ਕਰੋਗੇ?
ਆਹ ਤੇ ਸਾਡਾ ਭਰਾ ਖੜਾ ਜੀ, ਅਸੀਂ ਐਮਐਲਏ ਬਣਾਉਣਾ ਦੁਬਾਰਾ ਫੇਰ, ਇਹ ਵਾਅਦਾ ਜੀ। ਤੀਜੀ ਵਾਰ ਨਹੀਂ, ਹੁਣ ਤਾਂ ਦੁਬਾਰਾ ਬਣਾਉਣਾ ਤਾਂ।
ਜੀ,
ਹਾਂ, ਐਤਕੀ ਮੰਤਰੀ ਵੀ ਬਣਾਵਾਂਗੇ। ਹਾਂ।
ਸਾਡੀਆਂ ਸ਼ੁਭਕਾਮਨਾਵਾਂ ਤੁਹਾਡੇ ਨਾਲ ਹੈ ਜੀ। ਤੇ ਸੋ ਉਮੀਦ ਕਰਦੇ ਹਾਂ, ਦਰਸ਼ਕੋ, ਲਗਾਤਾਰ ਆਮ ਆਦਮੀ ਪਾਰਟੀ ਦਫ਼ਤਰ ਨਿਹਾਲ ਸਿੰਘ ਵਾਲਾ ਦੇ ਵਿੱਚ ਅੱਜ ਸਵੇਰ ਤੋਂ ਵਿਆਹ ਵਾਲਾ ਮਾਹੌਲ ਹੈ। ਉਮੀਦਵਾਰ ਜਿਹੜੇ ਜਿੱਤੇ ਨੇ ਆਮ ਆਦਮੀ ਪਾਰਟੀ ਦੇ, ਉਹ ਲਗਾਤਾਰ ਵਿਧਾਇਕ ਸਾਹਿਬ ਦੇ ਕੋਲ ਆ ਕੇ ਉਹਨਾਂ ਦਾ ਜਿੱਥੇ ਮਠਿਆਈ ਵੰਡ ਕੇ ਉਹਨਾਂ ਦਾ ਆਸ਼ੀਰਵਾਦ ਲੈ ਰਹੇ ਨੇ, ਉੱਥੇ ਖੁਸ਼ੀਆਂ ਜਿਹੜੀਆਂ ਸਾਂਝੀਆਂ ਕਰ ਰਹੇ ਨੇ।